ਮਹੱਲਾ ਪਹਿਲਾ। ਸਹਿਜ ਮਿਲੈ ਮਿਲਿਆ ਪਰਵਾਣ, ਨਾ ਤਿਸ ਮਰਨ ਨਾ ਆਵਣ ਜਾਣ। ਠਾਕੁਰ ਮੈਂ ਦਾਸ ਦਾਸ ਮੈਂ ਸੋਏ, ਜਹ ਦੇਖਾਂ ਤਹ ਅਵਰ ਨਾ ਕੋਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਛਿਆਸੀ ਤੇ ਸ਼ੋਭਨਿਕ ਧਨਾਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ। ਕੁਝ ਜੋ ਸਿਮਰਨ ਦੇ ਰਾਹੀਂ ਗੁਰੂ ਦੀ ਭਗਤੀ ਕਰਕੇ ਆਤਮਿਕ ਅਡੋਲਤਾ ਦੀ ਅਵਸਥਾ ਪ੍ਰਾਪਤ ਕਰ ਲਈ, ਉਸ ਨੂੰ ਮਹਾਰਾਜ ਪ੍ਰਵਾਨ ਕਹਿੰਦੇ ਹਨ, ਪਾਸ ਕਰ ਦਿੰਦੇ ਹਨ। ਫਿਰ ਉਸ ਨੂੰ ਮਰਨ ਜੀਵਨ ਦੇ ਚੱਕਰ ਵਿੱਚ ਨਹੀਂ ਆਉਣਾ ਪੈਂਦਾ। ਉਹ ਪਰਮੇਸ਼ਰ ਨੂੰ ਸਿਮਰ ਕੇ ਆਪਣੇ ਹਿਰਦੇ ਦੇ ਵਿੱਚ ਉਹ ਦਾਸ ਆਪਣੇ ਅੰਦਰ ਪਰਮੇਸ਼ਰ ਨੂੰ ਵੇਖਣ ਦੀ ਸਮਰੱਥਾ ਵਾਲਾ ਬਣ ਜਾਂਦਾ ਹੈ। ਜਿੱਧਰ ਨੂੰ ਵੀ ਉਹ ਵੇਖਦਾ ਹੈ, ਜਿਸ ਵੱਲ ਵੀ ਉਹ ਵੇਖਦਾ ਹੈ, ਪਰਮੇਸ਼ਰ ਤੋਂ ਬਗੈਰ ਉਸ ਨੂੰ ਹੋਰ ਕੋਈ ਸੁੱਝਦਾ ਹੀ ਨਹੀਂ। ਗੁਰਮੁਖ ਭਗਤ ਸਹਿਜ ਘਰ ਪਾਈਐ, ਬਿਨ ਗੁਰ ਭੇਟੇ ਮਰ ਆਈਐ ਜਾਈਐ। ਰਹਾਉ। ਜੋ ਗੁਰੂ ਦਾ ਹੁਕਮ ਮੰਨਦੇ ਹਨ, ਗੁਰੂ ਵੱਲੇ ਮੂੰਹ ਕਰਕੇ ਤੁਰਦੇ ਹਨ, ਗੁਰੂ ਦੀ ਭਗਤੀ ਕਰਦੇ ਹਨ, ਉਹ ਆਤਮਿਕ ਅਡੋਲਤਾ ਦੀ ਅਵਸਥਾ ਵਿੱਚ ਪਹੁੰਚ ਜਾਂਦੇ ਹਨ। ਪਰ ਇਹ ਸਭ ਕੁਝ ਗੁਰੂ ਤੋਂ ਹੀ ਪ੍ਰਾਪਤ ਹੁੰਦਾ ਹੈ। ਜੋ ਗੁਰੂ ਤੋਂ ਮਨਮੁਖ ਹੋਏ ਰਹਿੰਦੇ ਹਨ, ਗੁਰੂ ਦਾ ਹੁਕਮ ਨਹੀਂ ਮੰਨਦੇ, ਉਹਨਾਂ ਨੂੰ ਮਰਨ ਜੰਮਣ ਦਾ ਗੇੜ ਹੀ ਪਿਆ ਰਹਿੰਦਾ ਹੈ। ਸੋ ਗੁਰ ਕਰੋ ਜੇ ਸਾਚ ਦਿਰੜਾਵੈ, ਅਕਥ ਕਥਾਵੈ ਸ਼ਬਦ ਮਿਲਾਵੈ। ਹਰ ਕੇ ਲੋਗ ਅਵਰ ਨਹੀਂ ਕਾਰਾ, ਸਾਚੋ ਠਾਕੁਰ ਸਾਚ ਪਿਆਰਾ। ਮਹਾਰਾਜ ਕਹਿੰਦੇ ਉਸ ਗੁਰੂ ਦੀ ਚਰਨੀ ਲੱਗੋ ਜਿਹੜਾ ਸੱਚੇ ਨਾਮ ਦਾ ਸਿਮਰਨ ਕਰਾਵੇ, ਤੇ ਜੋ ਪਰਮੇਸ਼ਰ ਦੀ ਕਥਾ ਅਕਥ ਹੈ, ਕਥਨ ਤੋਂ ਬਾਹਰ ਹੈ, ਉਹ ਸ਼ਬਦ ਗੁਰੂ ਦੁਆਰਾ ਉਸ ਦੀ ਸਮਝ ਬਖਸ਼ ਲੈਣ, ਗੁਰੂ ਉਸ ਦੀ ਸਮਝ ਬਖਸ਼ ਦੇਣ। ਜੋ ਗੁਰੂ ਦੇ ਜਨ ਹਨ, ਉਹਨਾਂ ਨੂੰ ਪਰਮੇਸ਼ਰ ਦੇ ਸਿਮਰਨ ਤੋਂ ਬਗੈਰ ਹੋਰ ਕੋਈ ਕੰਮ ਸੁੱਝਦਾ ਹੀ ਨਹੀਂ। ਉਹ ਪਰਮੇਸ਼ਰ ਜੋ ਹੈ ਉਹ ਜੀਵਨ ਨੂੰ ਸੱਚਾ ਕਰ ਦਿੰਦਾ ਹੈ, ਉਸ ਨੂੰ ਸੱਚ ਪਿਆਰਾ ਲੱਗਣ ਲੱਗ ਪੈਂਦਾ ਹੈ। ਤਨ ਮੈਂ ਮਨੁਆ ਮਨ ਮੈਂ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਸੇਵਕ ਪ੍ਰਭ ਕੈ ਲਾਗੈ ਪਾਏ, ਸਤਿਗੁਰ ਪੂਰਾ ਮਿਲੈ ਮਿਲਾਏ।
ਜਿਹੜੇ ਆਪਣੇ ਮਨ ਨੂੰ ਆਪਣੇ ਤਨ ਵਿੱਚ ਹੀ ਰੱਖਦੇ ਹਨ, ਬਾਹਰ ਨਹੀਂ ਲੈ ਕੇ ਜਾਂਦੇ, ਇੱਧਰ ਉੱਧਰ ਨਹੀਂ ਭਟਕਾਉਂਦੇ, ਉਹ ਆਪਣੇ ਅੰਦਰ ਹੀ ਸੱਚੇ ਪਰਮੇਸ਼ਰ ਨੂੰ ਵੇਖ ਲੈਂਦੇ ਹਨ, ਪਾ ਲੈਂਦੇ ਹਨ। ਉਹ ਹੀ ਸੱਚਾ ਹੈ, ਉਹ ਭਗਤ ਹੀ ਸੱਚਾ ਹੈ ਜੋ ਪਰਮੇਸ਼ਰ ਦੇ ਸੱਚ ਦੇ ਨਾਲ ਸਦਾ ਜੁੜਿਆ ਰਹਿੰਦਾ ਹੈ। ਗੁਰੂ ਦੇ ਜੋ ਸੇਵਕ ਹਨ, ਉਹ ਪਰਮੇਸ਼ਰ ਦੇ ਚਰਨੀ ਲੱਗੇ ਰਹਿੰਦੇ ਹਨ। ਫਿਰ ਚਰਨੀ ਲੱਗਿਆ ਜੋ ਸੱਚਾ ਗੁਰੂ ਹੈ, ਉਹਨੂੰ ਆਪਣੇ ਆਪ ਨਾਲ ਮਿਲਾ ਲੈਂਦਾ ਹੈ। ਆਪ ਦਿਖਾਵੈ ਆਪੈ ਦੇਖੈ, ਹਠ ਨਾ ਪਤੀਜੇ ਨਾ ਬਹੁ ਪੇਖੈ। ਘੜ ਭਾਂਡੇ ਜਿਨ ਅੰਮ੍ਰਿਤ ਪਾਇਆ, ਪ੍ਰੇਮ ਭਗਤ ਪ੍ਰਭ ਮਨ ਪਤੀਆਇਆ। ਗੁਰੂ ਹੀ ਕਿਰਪਾ ਕਰੇ ਤੇ ਫਿਰ ਹੀ ਉਹ ਆਪਣੇ ਅੰਦਰ ਪਰਮੇਸ਼ਰ ਨੂੰ ਵੇਖ ਸਕਦਾ ਹੈ, ਸਾਰਿਆਂ ਵਿੱਚ ਵੇਖ ਸਕਦਾ ਹੈ। ਆਪਣੇ ਹੱਠ ਨਾਲ, ਆਪਣੇ ਜ਼ੋਰ ਨਾਲ ਜੇ ਕੋਈ ਕਰਮ ਕਰੀਏ, ਉਹ ਬਾਹਰੀ ਵਿਖਾਵੇ ਦੇ ਨਾਲ ਨਹੀਂ ਰੀਝਦਾ, ਉਹ ਹੱਠ ਦੇ ਕਰਮਾਂ ਦੇ ਨਾਲ ਵੀ ਉਹ ਵਸ ਵਿੱਚ ਨਹੀਂ ਆਉਂਦਾ। ਜਿਸ ਪਰਮੇਸ਼ਰ ਨੇ ਇਹ ਸਰੀਰ ਬਣਾ ਕੇ ਇਸ ਵਿੱਚ ਪਰਮੇਸ਼ਰ ਦਾ ਅੰਮ੍ਰਿਤ ਨਾਮ ਪਾ ਦਿੱਤਾ ਜਿਨ੍ਹਾਂ ਜੀਵਾਂ ਦੇ ਅੰਦਰ, ਉਹਨਾਂ ਨੂੰ ਪਰਮੇਸ਼ਰ ਦੀ ਭਗਤੀ ਚੰਗੀ ਲੱਗਣ ਲੱਗ ਪਈ, ਉਹਨਾਂ ਦਾ ਪਰਮੇਸ਼ਰ ਦੇ ਨਾਲ ਮਨ ਮੰਨ ਗਿਆ, ਪਤੀਆ ਗਿਆ। ਪੜ ਪੜ ਭੂਲੇ ਚੋਟਾ ਖਾਹੇ, ਬਹੁਤ ਸਿਆਣਪ ਆਵੈ ਜਾਹੇ। ਨਾਮ ਜਪੈ ਭਉ ਭੋਜਨ ਖਾਏ, ਗੁਰਮੁਖ ਸੇਵ ਕਰੈ ਸਮਾਏ। ਨਿਰੀ ਵਿਦਵਤਾ ਦੇ ਨਾਲ ਹੀ ਪ੍ਰਾਪਤੀ ਨਹੀਂ ਹੁੰਦੀ, ਸਗੋਂ ਉਹ ਸਿਮਰਨ ਵੱਲੋਂ ਖੁੰਝ ਜਾਂਦਾ ਹੈ ਤੇ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਸ ਨੂੰ। ਜਿਆਦੀਆਂ ਸਿਆਣਪਾਂ ਦੇ ਨਾਲ ਬਹੁਤ ਸਿਆਣਪ ਜਮ ਕਾ ਭਉ ਵਿਆਪੇ, ਉਹਦਾ ਆਉਣ ਜਾਣ ਬਣਿਆ ਰਹਿੰਦਾ ਹੈ। ਪਰਮੇਸ਼ਰ ਦਾ ਨਾਮ ਉਹ ਜਿਹੜਾ ਜਪੇ ਤੇ ਪਰਮੇਸ਼ਰ ਦੇ ਡਰ ਅਦਬ ਨੂੰ ਆਪਣੀ ਖੁਰਾਕ ਬਣਾਵੇ, ਗੁਰੂ ਦੇ ਹੁਕਮ ਨੂੰ ਮੰਨੇ, ਉਹ ਹੀ ਜੋ ਸੇਵਕ ਹੈ ਗੁਰੂ ਦਾ, ਉਹ ਹੀ ਪਰਮੇਸ਼ਰ ਦੇ ਨਾਲ ਸੰਬੰਧ ਬਣਾ ਸਕਦਾ ਹੈ। ਪੂਜ ਸਿਲਾ ਤੀਰਥ ਬਨਵਾਸਾ, ਭਰਮਤ ਡੋਲਤ ਭੈ ਉਦਾਸਾ। ਮਨ ਮੈਲੇ ਸੂਚਾ ਕਿਉ ਹੋਏ, ਸਾਚ ਮਿਲੇ ਪਾਵੈ ਪਤ ਸੋਏ। ਪੱਥਰਾਂ ਨੂੰ ਪੂਜਦਾ, ਤੀਰਥਾਂ ਤੇ ਰਟਨ ਕਰਦਾ, ਜੰਗਲਾਂ ਵਿੱਚ ਜਾ ਕੇ ਵਸ ਜਾਂਦਾ, ਉਹ ਤੇ ਮਹਾਰਾਜ ਕਹਿੰਦੇ ਭੁੱਲਾ ਉੱਜੜ ਰਹਿ ਪਿਆ ਵਾ, ਉਹ ਕੋਈ ਧਰਮ ਨਹੀਂ ਕਮਾ ਰਿਹਾ, ਉਹ ਸਗੋਂ ਉਹਦੀ ਉਲਝਣ ਵਾਲੀ ਸਥਿਤੀ ਬਣੀ ਰਹਿੰਦੀ ਹੈ। ਭਾਵੇਂ ਆਪਣੇ ਆਪ ਨੂੰ ਉਹ ਦੁਨੀਆ ਵੱਲੋਂ ਵਿਰਕਤ ਸਮਝ ਲੈਂਦਾ ਹੈ ਵੀ ਮੈਂ ਦੁਨੀਆ ਨੂੰ ਛੱਡ ਦਿੱਤਾ ਹੈ, ਦੁਨੀਆ ਦਾ ਪ੍ਰੇਮ। ਮਹਾਰਾਜ ਕਹਿੰਦੇ ਇਹਦੇ ਨਾਲ ਸਗੋਂ ਹੀ ਮਨ ਮੈਲਾ ਹੋਈ ਜਾਂਦਾ ਤੇ ਮੈਲੇ ਮਨ ਦੇ ਵਿੱਚ ਸੱਚਾ ਪਰਮੇਸ਼ਰ ਕਿਵੇਂ ਆ ਕੇ ਆਪਣਾ ਨਿਵਾਸ ਕਰ ਸਕਦਾ ਹੈ? ਜੇ ਸੱਚ ਦੀ ਪ੍ਰਾਪਤੀ ਹੋ ਜਾਵੇ ਤਾਂ ਹੀ ਉਸ ਦੀ ਇੱਜ਼ਤ ਹੁੰਦੀ ਹੈ। ਆਚਾਰਾ ਵਿਚਾਰ ਸਰੀਰ, ਆਦ ਜੁਗਾਦ ਸਹਿਜ ਮਨ ਧੀਰ।
ਪਲ ਪੰਕਜ ਮੈਂ ਕੋਟ ਉਧਾਰੇ, ਕਰ ਕਿਰਪਾ ਗੁਰ ਮੇਲ ਪਿਆਰੇ। ਪਰਮੇਸ਼ਰ ਦਾ ਵਿਚਾਰ ਦਾ ਭਾਵ ਹੈ ਕਿ ਗੁਰੂ ਦੇ ਜੋ ਗੁਣ ਹਨ, ਗੁਰੂ ਦਾ ਆਚਰਣ ਹੈ, ਉਹ ਉਹਦੇ ਵਰਗਾ ਹੀ ਉਸ ਦਾ ਸਰੀਰ ਬਣ ਜਾਵੇ। ਉਹ ਪਰਮੇਸ਼ਰ ਆਦਿ ਤੋਂ ਲੈ ਕੇ ਚੱਲਿਆ ਆ ਰਿਹਾ, ਸਾਰਿਆਂ ਯੁੱਗਾਂ ਦੇ ਵਿੱਚ ਉਹਦਾ ਇਹੀ ਸਿਧਾਂਤ ਹੈ ਕਿ ਮਨ ਨੂੰ ਧੀਰਜ ਤਾਂ ਹੀ ਆਉਣਾ ਹੈ ਜੇ ਆਤਮਿਕ ਅਡੋਲਤਾ ਅਵਸਥਾ ਉਹਦੇ ਸਿਮਰਨ ਰਾਹੀਂ ਪ੍ਰਾਪਤ ਕਰ ਲਈ। ਉਹਦੇ ਵਿੱਚ ਇੰਨੀ ਵੱਡੀ ਸ਼ਕਤੀ ਹੈ, ਉਹ ਅੱਖ ਝਮਕਣ ਦੇ ਵਿੱਚ ਕਰੋੜਾਂ ਡਿੱਗਿਆ ਹੋਇਆ, ਡੁੱਬਿਆ ਹੋਇਆ ਜੀਵਾਂ ਨੂੰ ਉਹ ਤਾਰ ਸਕਦਾ ਹੈ। ਮਹਾਰਾਜ ਕਹਿੰਦੇ, ਕਰੋ ਅਰਦਾਸ, ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਇਹੋ ਜਿਹੇ ਪਿਆਰੇ ਗੁਰੂ ਨਾਲ ਮੇਲ ਮਿਲਾ ਦੇਵੋ। ਕਿਸ ਆਗੈ ਪ੍ਰਭ ਤੁਧ ਸਾਲਾਹੀ, ਤੁਧ ਬਿਨ ਦੂਜਾ ਮੈਂ ਕੋ ਨਾਹੀ। ਜਿਉ ਤੁਧ ਭਾਵੈ ਤਿਉ ਰਾਖ ਰਜਾਏ, ਨਾਨਕ ਸਹਿਜ ਪਾਏ ਗੁਣ ਗਾਏ। ਪਰਮੇਸ਼ਰ ਦੀ ਸਿਫਤ ਕਿਹਦੇ ਅੱਗੇ ਬੈਠ ਕੇ ਕਰਾਂ, ਕਿਹਦੇ ਅੱਗੇ ਪਰਮੇਸ਼ਰ ਦੀ ਸਿਫਤ ਸਲਾਹ ਕਰਾਂ? ਇਹ ਆਪਣੇ ਮਨ ਦੀ ਹੀ ਅਵਸਥਾ ਹੈ। ਸਾਰਿਆਂ ਵਿੱਚ ਪਰਮੇਸ਼ਰ ਦਿਸਣ ਲੱਗ ਪਵੇ, ਉਹ ਤੋਂ ਬਗੈਰ ਹੋਰ ਦੂਜੇ ਨੂੰ ਉਹ ਸਮਝੇ ਹੀ ਨਾ ਵੀ ਕੋਈ ਵੀ ਜੀਵ ਉਸ ਦੇ ਸਿਧਾਂਤ ਨੂੰ ਮੰਨਣ ਤੋਂ ਬਗੈਰ ਪ੍ਰਾਪਤੀ ਨਹੀਂ ਕਰ ਸਕਦਾ ਤੇ ਹਰ ਇੱਕ ਜੀਵ ਦੇ ਵਿੱਚ ਪਰਮੇਸ਼ਰ ਵਸ ਰਿਹਾ ਹੈ। ਹੇ ਵਾਹਿਗੁਰੂ ਜੀ, ਮੈਂ ਤੁਹਾਡਾ ਸਦਾ ਹੀ ਸਿਮਰਨ ਕਰਦਾ ਰਵਾਂ। ਧੰਨ ਗੁਰੂ ਨਾਨਕ ਦੇਵ ਜੀ, ਤੁਹਾਡੇ ਵੱਲੋਂ ਬਖਸ਼ੀ ਹੋਈ ਜੋ ਦਾਤ ਹੈ ਸਿਮਰਨ ਦੀ, ਨਾਮ ਦੀ, ਇਸ ਦੇ ਰਾਹੀਂ ਮੈਂ ਸਹਿਜ ਅਵਸਥਾ ਵਿੱਚ ਪੁੱਜ ਜਾਵਾਂ ਤੇ ਤੁਹਾਡੇ ਗੁਣ ਗਾਉਂਦਾ ਰਵਾਂ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।